পা দইজা <laughs> ਪਰ ਜਾਣ ਲਈ ਗੁਣ ਅਹਾਈ ਜੰਗਾ ਗਾਣੋ ਕਰ ਜਾਣ ਲਈ ਗੁਣ ਬਹਾਈ ਜੰਗਾ ਅੱਜ ਸਾਰੇ ਸੰਸਾਰ ਖੁਦਾਵੰ ਦੀ ਯਿਸੂ ਮਸੀਹ ਦਾ ਸਲੀਬੀ ਮੌਤ ਨੂੰ ਯਾਦ ਕਰਦੇ ਹਾਂ ਇਸ ਲਈ ਅਸੀਂ ਕਿਹਾ ਜਾਂਦੇ ਹੁਣ ਗੁੱਡ ਫਰਡੇ ਜਾਂ ਪਾਕ ਸ਼ੁਕਰਵਾਰ ਅਤੇ ਅਸੀਂ ਇੱਥੇ ਗੁਰਦਾਸਪੁਰ ਦੇ ਵਿੱਚ ਵੀ ਖੁਦਾਵੰ ਦੀ ਯਿਸੂ ਮਸੀਹ ਦੇ ਇਸ ਦੁੱਖ ਭੋਗ ਦੀ ਯਾਤਰਾ ਨੂੰ ਯਾਤਰਾ ਤੁਝ ਅਸੀਂ ਪਾਗ ਲਿਆ ਹੈ ਜਿਸ ਦੀ ਸ਼ੁਰੂਆਤ ਅਸੀਂ ਲिटल ਫਲਾਰ ਕਾਨਵੈਂਟ ਸਕੂਲ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਪੰਡੋਰੀ ਰੋਡ ਤੇ ਕਿਆਤਲੀ ਚਰਚੇ ਕਿਆਤਲੀ ਚਰਚੇ ਦੇ ਵਿੱਚ ਸਮਾਪਤ ਕੀਤਾ ਗਿਆ ਹੈ ਅਤੇ ਇਸ ਦਿਨ ਕਿ ਸਾਰੇ ਸੰਸਾਰ ਦੇ ਵਿੱਚ ਗੋਦਾਉਂਦੇਸ਼ ਮਸੀਹ ਨੇ ਜੋ ਕੁਰਬਾਨੀ ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖ ਜਾਤੀ ਨੂੰ ਪਾਪਾ ਤੋਂ ਬਚਾਇਆ ਹੈ ਅਤੇ ਪ੍ਰਭੇਸ਼ ਮਸੀਹ ਦੇ ਇਸ ਵੱਡੀ ਕੁਰਬਾਨੀ ਨੂੰ ਯਾਦ ਕਰਦੇ ਹਾਂ ਅਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਜਦੋਂ ਗੁੱਡ ਫਰਡੇ ਇੱਥੇ ਗੁਰਦਾਸਪੁਰ ਦੇ ਵਿੱਚ ਮਨਾਇਆ ਜਾਂ ਯਾਦ ਕੀਤਾ ਹੈ ਖੁਦਾਉਂ ਦੇਸ਼ ਮਸੀਹ ਦੇ ਉਸ ਮਹਾਨ ਕੁਰਬਾਨੀ ਨੂੰ ਇਹ ਕੁਰਬਾਨੀ ਸਾਨੂੰ ਇਸ ਲਈ ਯਾਦ ਦਿਲਾਉਂਦੇ ਹੁਣ ਕਿ ਖੁਦਾਉਂ ਦੇਸ਼ ਮਸੀਹ ਨੇ ਸਾਰੇ ਸੰਸਾਰ ਦੇ ਸਾਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਆਪਣਾ ਜੀਵਨ ਕੁਰਬਾਨ ਦੇ ਦਿੱਤਾ ਇਸ ਕਰਕੇ ਕਹਿੰਦੇ ਹਨ ਗੁੱਡ ਫਰਡੇ ਗੁੱਡ ਦਾ ਅਰਥ ਹੈ ਕਿ ਚੰਗਾ ਅਤੇ ਇੱਕ ਇਨਸਾਨ ਕਿ ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖੀ ਜਾਤੀ ਨੂੰ ਪਾਪਾ ਤੋਂ ਬਚਾਇਆ ਇਸ ਤੋਂ ਵੱਡਾ ਹੋਰ ਕੋਈ ਚੰਗਾ ਇਸ ਤੋਂ ਕੋਈ ਇਸ ਤੋਂ ਵੱਡਾ ਹੋਰ ਕੋਈ ਮਹਾਨ ਕੰਮ ਨਹੀਂ ਜਿਸ ਨੇ ਜਿਸ ਨੇ ਜੋ ਖੁਦਾਉਂ ਦੀ ਈਸ਼ ਮਸੀਹ ਨੇ ਸਾਰੀ ਮਨੁੱਖੀ ਜਾਤੀ ਦੇ ਲਈ ਕੀਤਾ ਹੈ ਤੇ ਇਸ ਲਈ ਅਸੀਂ ਗੁੱਡ ਫ੍ਰੇਡੇ ਕੇ ਕੇ ਮਨਾਉਂਦੇ ਹਨ ਜਾਂ ਯਾਦ ਕਰਦੇ ਹਨ ਕਿ ਖੁਦਾਉਂ ਦੀ ਈਸ਼ ਮਸੀਹ ਨੇ ਤੇ ਪਾਪਾ ਤੋਂ ਸਾਰੀ ਮਨੁੱਖੀ ਜਾਤੀ ਨੂੰ ਬਚਾਇਆ ਹੈ ਅਤੇ ਇੱਕ ਚੰਗੇ ਕੰਮ ਅਸੀਂ ਖੁਦਾਉਂ ਦੀ ਈਸ਼ ਮਸੀਹ ਨੇ ਕੀਤਾ ਹੈ ਜੋ ਆਮ ਲੋਕਾਂ ਦੇ ਲਈ ਕਰਨਾ ਔਖਾ ਹੈ ਜਿਨ੍ਹਾਂ ਦੇ ਜੀਵਨ ਦੇ ਵਿੱਚ ਜੇ ਜਦੋਂ ਕੋਈ ਛੋਟਾ ਮੋਟਾ ਦੁੱਖ ਵੀ ਆਵੇ ਉਹ ਦੁੱਖ ਦਾ ਸਾਹਮਣਾ ਕਰਨ ਦੇ ਲਈ ਤਿਆਰ ਨਹੀਂ ਲੇਕਿਨ ਖੁਦਾਵੰਦੇਸ਼ ਮਸੀਹ ਨੇ ਸੰਸਾਰ ਦੇ ਬੋਝ ਨੂੰ ਚੁੱਕ ਕੇ ਇਸ ਲਈ ਕਲਿਬ ਨੂੰ ਕਲਵਰੀ ਪਹਾੜ ਦੇ ਉਤੇ ਸਲੀਬ ਦੇ ਸਲੀਬ ਤੇ ਰਾਹੀ ਸਾਨੂੰ ਸਾਰਿਆਂ ਨੂੰ ਮੁਕਤੀ ਅਤੇ ਨਜਾਤ ਦਿੰਦਾ ਹੈ ਸਭ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਤੇ ਜਲਾਲੀ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹੀ ਅੱਜ ਦੀ ਜਿਹੜੀ ਸੋਭੀ ਯਾਤਰਾ ਹੈ ਜਿਵੇਂ ਕਿ ਜਾਣਦੇ ਹੋ ਪੂਰੇ ਸੰਸਾਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਇਹ ਪਵਿੱਤਰ ਦਿਹਾੜਾ ਦੁੱਖ ਭੋਗ ਯਾਤਰਾ ਪੂਰੇ ਸੰਸਾਰ ਦੇ ਵਿੱਚ ਮਨਾਈ ਜਾ ਰਹੀ ਹੈ ਔਰ ਖਾਸ ਕਰਕੇ ਪਰਮੇਸ਼ਵਰ ਨੇ ਜਿਹੜਾ ਆਪਣੇ ਇਸ ਜਗਤ ਦੇ ਨਾਲ ਅਯਾਹ ਪ੍ਰੇਮ ਕੀਤਾ ਕਿ ਉਸਨੇ ਆਪਣਾ ਕਲੌਤਾ ਪੁੱਤਰ ਇਹ ਇਨਸਾਨਾਂ ਦੇ ਪਾਪ ਵਾਸਤੇ ਕੁਰਬਾਨ ਕਰ ਦਿੱਤਾ ਸੋ ਅੱਜ ਦਾ ਜਿਹੜਾ ਇਹ ਮੈਸੇਜ ਹੈ ਇਹ ਇਹੀ ਹੈ ਕਿ ਸਾਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ ਪਾਪਾ ਤੋਂ ਯਾਦ ਹੋਣਾ ਚਾਹੀਦਾ ਨਸਿਆਂ ਤੋਂ ਆਪਣਾ ਰਹਿ ਰਹਿਤ ਜਿਹੜਾ ਹੋਣਾ ਚਾਹੀਦਾ ਇਹ ਜਿਹੜੀ ਅੱਜ ਦੀ ਸ਼ੋਭ ਯਾਤਰਾ ਇਹ ਗਵਰਨਮੈਂਟ ਸਕੂਲ ਤੋਂ ਜਿਹੜੀ ਆ ਸਟਾਰਟ ਕੀਤੀ ਗਈ ਆ ਤੇ ਸਹਿਤ ਦੇ ਇਹ ਆਪਣਾ ਯਾ ਚੌਂਕ ਤੋਂ ਹੁੰਦੇ ਹੋਏ ਅੱਜ ਜਿਹੜੀ ਆ ਇਥੇ ਕੈਥੋਲਿਕ ਚਰਚ ਦੇ ਗਦਰਪਤ ਦੇ ਵਿੱਚ ਜਿਹੜੀ ਆ ਪਹੁੰਚ ਕੇ ਸਮਾਪਤ ਹੋਈ ਆ ਜੀ ਇਹ ਅੱਜ ਦੀ ਜਿਹੜੀ ਗੁੱਡ ਫਰਡੇ ਦੀ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਲਿਟਲਫਾਪ ਸਕੂਲ ਤੋਂ ਸ਼ੁਰੂ ਹੋ ਕੇ ਆਪਣੇ ਪੰਡੋਰੀ ਰੋਡ ਚਰਚ ਸੰਤ ਫਰਾਂਸਿਸ ਚਰਚ ਵਿੱਚ ਸਮਾਪਤ ਹੋਈ ਆ ਔਰ ਹਜ਼ਾਰਾਂ ਦੇ ਤعداد ਵਿੱਚ ਸ਼ਰਧਾਲੂਆਂ ਨੇ ਇਸ ਯਾਤਰਾ ਦੇ ਵਿੱਚ ਪ੍ਰਾਰਥਨਾ ਕਰਕੇ ਆਪਣੀ ਜਿਹੜੀ ਆ ਜਿੰਦਗੀ ਨੂੰ ਖੁਦਾ ਦੇ ਨਾਲ ਜੋੜਿਆ ਵਾ ਅੱਜ ਦਾ ਜਿਹੜਾ ਮਹਾਨ ਦਿਨ ਵਾ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਸਾਰੀ ਦੁਨੀਆ ਦੇ ਲਈ ਤੇ ਇਸ ਉਸ ਪ੍ਰਭੂ ਯਿਸੂ ਮਸੀਹ ਨੇ ਸਾਡਾ ਰਸਤਾ ਜਿਹੜਾ ਵਾ ਉਹ ਸਿੱਧਾ ਪਰਮੇਸ਼ਵਰ ਦੇ ਨਾਲ ਜੋੜ ਦਿੱਤਾ ਔਰ ਸਾਨੂੰ ਨਜ਼ਾਦ ਦਿੱਤੀ ਆ ਨਿਆ ਜੀਵਨ ਦਿੱਤਾ ਵਾ ਸਾਡੇ ਸਾਰੇ ਪਾਪਾ ਨੂੰ ਉਹਨਾਂ ਨੇ ਆਪਣੇ ਉੱਪਰ ਉਠਾ ਉਠਾ ਲਿਆ